ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰ ਸਕਦੇ ਹੋ। ਨਵੰਬਰ PAS ਦੀ ਦੁਹਰਾਈ ਦੇ ਅਧੀਨ ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਕਾਨੂੰਨ ਪਾਠ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਪ੍ਰਸ਼ਨ ਨੰਬਰ 1, ਆਸਟਿਨ ਅਨੁਸਾਰ ਡੈਸ਼ ਉੱਚੇ ਦਾ ਨੀਵੇਂ ਨੂੰ ਦਿੱਤਾ ਗਿਆ ਹੁਕਮ ਹੈ। ਕਾਨੂੰਨ। ਆਸਟਿਨ ਅਨੁਸਾਰ ਕਾਨੂੰਨ ਉੱਚੇ ਦਾ ਨੀਵੇਂ ਨੂੰ ਦਿੱਤਾ ਗਿਆ ਹੁਕਮ ਹੈ। ਪ੍ਰਸ਼ਨ ਨੰਬਰ 2, ਜਿਹੜੇ ਨਿਯਮ ਵੱਖ-ਵੱਖ ਰਾਜਾਂ ਦੇ ਆਪਸੀ ਸੰਬੰਧਾਂ ਨੂੰ ਨਿਯਮਿਤ ਕਰਦੇ ਹਨ, ਉਹਨਾਂ ਨੂੰ ਕਿਹੜੇ ਕਾਨੂੰਨ ਕਿਹਾ ਜਾਂਦਾ ਹੈ? ਉੱਤਰ, ਅੰਤਰਰਾਸ਼ਟਰੀ ਕਾਨੂੰਨ। ਅੰਤਰਰਾਸ਼ਟਰੀ ਕਾਨੂੰਨ ਦੇ ਅਧੀਨ ਵੱਖ-ਵੱਖ ਰਾਜ, ਯਾਨੀ ਕਿ ਰਾਜਨੀਤੀ ਸ਼ਾਸਤਰ ਦੀ ਭਾਸ਼ਾ ਦੇ ਵਿੱਚ ਜਿਹੜਾ ਰਾਜ ਕਿਹਾ ਜਾਂਦਾ, ਜਿਸ ਨੂੰ ਆਪਾਂ ਆਮ ਸਧਾਰਨ ਭਾਸ਼ਾ 'ਚ ਉਸ ਨੂੰ ਦੇਸ਼ ਕਹਿੰਦੇ ਹਾਂ। ਤਾਂ ਇਸ ਲਈ ਸਧਾਰਨ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਅਸੀਂ ਵੱਖ-ਵੱਖ ਦੇਸ਼ਾਂ ਦੇ ਜਿਹੜੇ ਆਪਸੀ ਸੰਬੰਧ ਦੇਖਦੇ ਹਾਂ, ਉਹਨਾਂ ਨੂੰ ਨਿਯਮਿਤ ਕਰਨ ਦੇ ਲਈ ਅੰਤਰਰਾਸ਼ਟਰੀ ਕਾਨੂੰਨ ਜਿਹੜੇ ਬਣਾਏ ਜਾਂਦੇ ਨੇ ਜਾਂ ਅੰਤਰਰਾਸ਼ਟਰੀ ਕਾਨੂੰਨ ਦੇ ਅਧੀਨ ਉਹਨਾਂ ਨੂੰ ਨਿਯਮਿਤ ਕੀਤਾ ਜਾਂਦਾ ਹੈ। ਔਰ ਰਾਜਨੀਤੀ ਸ਼ਾਸਤਰ ਦੇ ਵਿੱਚ ਅਸੀਂ ਦੇਸ਼ ਨੂੰ ਰਾਜ ਬੋਲਦੇ ਹਾਂ, ਇਸ ਲਈ ਕਹਿ ਦਿੰਦੇ ਹਾਂ ਵੱਖ-ਵੱਖ ਰਾਜਾਂ ਦੇ ਆਪਸੀ ਸੰਬੰਧ ਨੂੰ ਨਿਯਮਿਤ ਕਰਨ ਲਈ ਕਿਹੜੇ ਕਾਨੂੰਨ ਹੈ? ਅੰਤਰਰਾਸ਼ਟਰੀ ਕਾਨੂੰਨ। ਇਸ ਲਈ ਹਮੇਸ਼ਾ ਦਿਮਾਗ ਦੇ ਵਿੱਚ ਰੱਖਣਾ ਹੈ, ਸਧਾਰਨ ਭਾਸ਼ਾ ਦੇ ਵਿੱਚ ਜਿਸ ਨੂੰ ਅਸੀਂ ਦੇਸ਼ ਕਹਿੰਦੇ ਹਾਂ, ਉਸ ਨੂੰ ਰਾਜਨੀਤੀ ਸ਼ਾਸਤਰ ਦੀ ਤਕਨੀਕੀ ਭਾਸ਼ਾ ਦੇ ਵਿੱਚ ਰਾਜ ਕਿਹਾ ਜਾਂਦਾ ਹੈ। ਅਤੇ ਜਿਹਨੂੰ ਅਸੀਂ ਰਾਜ ਕਹਿੰਦੇ ਹਾਂ, ਜਿਵੇਂ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਇਹਨਾਂ ਨੂੰ ਸੰਘ ਦੀਆਂ ਇਕਾਈਆਂ ਕਿਹਾ ਜਾਂਦਾ ਹੈ ਰਾਜਨੀਤੀ ਸ਼ਾਸਤਰ ਦੀ ਭਾਸ਼ਾ ਦੇ ਵਿੱਚ। ਸਧਾਰਨ ਭਾਸ਼ਾ 'ਚ ਅਸੀਂ ਇਹਨਾਂ ਨੂੰ ਰਾਜ ਕਹਿੰਦੇ ਹਾਂ ਅਤੇ ਜਿਹੜੇ ਰਾਜਨੀਤੀ ਸ਼ਾਸਤਰ ਦੀ ਭਾਸ਼ਾ ਦੇ ਵਿੱਚ ਰਾਜ ਹਨ, ਉਹਨਾਂ ਨੂੰ ਅਸੀਂ ਦੇਸ਼ ਕਹਿੰਦੇ ਹਾਂ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ ਜਦੋਂ ਵੀ ਤੁਸੀਂ ਇਸ ਵਿਸ਼ੇ ਨੂੰ ਪੜ੍ਹਨਾ ਹੈ, ਨਹੀਂ ਤਾਂ ਤੁਸੀਂ ਕਨਫਿਊਜ਼ ਹੋ ਜਾਵੋਗੇ ਰਾਜ ਅਤੇ ਦੇਸ਼ ਦੀ ਪਰਿਭਾਸ਼ਾ ਨੂੰ ਪੜ੍ਹਨ ਸਮੇਂ। ਇਸ ਤੋਂ ਬਾਅਦ ਆ ਗਿਆ ਜੀ ਪ੍ਰਸ਼ਨ ਨੰਬਰ 3, ਜਿਹੜੇ ਕਾਨੂੰਨ ਪਿੱਛੇ ਰਾਜ ਦੀ ਦੰਡ ਦੇਣ ਦੀ ਸ਼ਕਤੀ ਹੁੰਦੀ ਹੈ, ਉਹਨਾਂ ਨੂੰ ਕਿਹੜਾ ਕਾਨੂੰਨ ਕਿਹਾ ਜਾਂਦਾ ਹੈ? ਰਾਸ਼ਟਰੀ ਕਾਨੂੰਨ। ਰਾਸ਼ਟਰੀ ਕਾਨੂੰਨ ਦੇ ਅਧੀਨ ਰਾਜ ਆਪਣੀ ਸ਼ਾਸਨ ਵਿਵਸਥਾ ਨੂੰ ਚਲਾਉਂਦਾ ਹੈ ਔਰ ਇਸ ਦੇ ਅਧੀਨ ਹੀ ਜਿਹੜਾ ਹੈ ਉਹ ਕਾਨੂੰਨ ਜਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਦੰਡ ਦੇ ਸਕਦਾ ਹੈ। ਪ੍ਰਸ਼ਨ ਨੰਬਰ 4, ਕਾਨੂੰਨ ਦੇ ਕਿਸੇ ਇੱਕ ਸੋਮੇ ਦਾ ਨਾਮ ਦੱਸੋ। ਕਾਨੂੰਨ ਦੇ ਕਿਸੇ ਵੀ ਸੋਮੇ ਦਾ ਨਾਮ ਲਿਖ ਸਕਦੇ ਹੋ। ਇੱਥੇ ਆਪਾਂ ਉੱਤਰ ਧਰਮ, ਇਸ ਤੋਂ ਇਲਾਵਾ ਰੀਤੀ ਰਿਵਾਜ ਜਿਹੜੇ ਨੇ ਉਹ ਵੀ ਜਿਹੜੇ ਕਾਨੂੰਨ ਦੇ ਸੋਮੇ ਨੇ, ਪਰੰਪਰਾਵਾਂ ਵੀ ਕਾਨੂੰਨ ਦੇ ਸੋਮੇ ਨੇ, ਜੱਜਾਂ ਦੇ ਜਿਹੜੇ ਫੈਸਲੇ ਨੇ ਉਹ ਵੀ ਕਾਨੂੰਨ ਦੇ ਸੋਮੇ ਨੇ। ਤਾਂ ਕੋਈ ਵੀ ਕਿਸੇ ਵੀ ਇੱਕ ਸੋਮੇ ਦਾ ਨਾਮ ਦੇ ਸਕਦੇ ਹੋ, ਪਰ ਆਬਜੈਕਟਿਵ ਟਾਈਪ ਟੈਸਟ ਦੀ ਤਿਆਰੀ ਦੇ ਲਈ ਤੁਹਾਨੂੰ ਸਾਰੇ ਸੋਮਿਆਂ ਦਾ ਪਤਾ ਹੋਣਾ ਚਾਹੀਦਾ ਹੈ, ਤਾਂ ਕਿ ਕੋਈ ਵੀ ਆਪਸ਼ਨ ਪੁੱਛੇ ਜਾਣ ਤੇ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ। ਪ੍ਰਸ਼ਨ ਨੰਬਰ 5, ਕੀ ਚੰਗਾ ਕਾਨੂੰਨ ਲਚਕੀਲਾ ਹੋ ਸਕਦਾ ਹੈ? ਹਾਂ, ਬਿਲਕੁਲ ਜੀ, ਕਿਉਂਕਿ ਚੰਗਾ ਕਾਨੂੰਨ ਲਚਕੀਲਾ ਹੋ ਸਕਦਾ ਹੈ, ਅਰਥਾਤ ਸਮੇਂ ਅਤੇ ਲੋੜ ਦੇ ਅਨੁਸਾਰ ਜਿਵੇਂ ਜਿਵੇਂ ਸਾਡੇ ਸਮਾਜ ਦੇ ਵਿੱਚ ਤਬਦੀਲੀ ਆਉਂਦੀ ਹੈ, ਉਹਦੇ ਅਨੁਸਾਰ ਹੀ ਕਾਨੂੰਨ ਨੂੰ ਵੀ ਆਸਾਨੀ ਦੇ ਨਾਲ ਬਦਲਿਆ ਜਾ ਸਕਦਾ ਹੋਵੇ ਜਾਂ ਸਮੇਂ ਦੇ ਹਾਣ ਦਾ ਬਣਾਇਆ ਜਾ ਸਕਦਾ ਹੋਵੇ। ਪ੍ਰਸ਼ਨ ਨੰਬਰ 6, ਪ੍ਰਸ਼ਾਸਨਿਕ ਕਾਨੂੰਨ ਡੈਸ਼ ਕਾਨੂੰਨ ਦਾ ਇੱਕ ਅੰਗ ਹੈ। ਪ੍ਰਸ਼ਾਸਨਿਕ ਕਾਨੂੰਨ ਸਰਵਜਨਕ ਕਾਨੂੰਨ ਦਾ ਇੱਕ ਅੰਗ ਹੈ। ਪ੍ਰਸ਼ਨ ਨੰਬਰ 7, ਕਿਹੜੇ ਕਾਨੂੰਨ ਨੂੰ ਸਰਵਉੱਚ ਕਾਨੂੰਨ ਕਿਹਾ ਜਾਂਦਾ ਹੈ? ਸੰਵਿਧਾਨਕ ਕਾਨੂੰਨ ਨੂੰ ਸਰਵਉੱਚ ਕਾਨੂੰਨ ਕਿਹਾ ਜਾਂਦਾ, ਕਿਉਂਕਿ ਸੰਵਿਧਾਨ ਜਿਹੜਾ ਹੈ ਉਸ ਨੂੰ ਸਰਵਉੱਚ ਮੰਨਿਆ ਜਾਂਦਾ ਹੈ। ਸੰਵਿਧਾਨ ਦੇ ਕਾਨੂੰਨ ਨੂੰ ਬਾਕੀ ਕਾਨੂੰਨਾਂ ਤੋਂ ਵੀ ਸਰਵਉੱਚ ਮੰਨਿਆ ਜਾਂਦਾ ਹੈ। ਪ੍ਰਸ਼ਨ ਨੰਬਰ 8, ਕਾਨੂੰਨ ਦਾ ਸੰਬੰਧ ਮਨੁੱਖ ਦੇ ਬਾਹਰੀ ਵਿਵਹਾਰ ਨਾਲ ਹੁੰਦਾ ਹੈ। ਠੀਕ, ਗਲਤ? ਉੱਤਰ ਬਿਲਕੁਲ ਠੀਕ ਹੈ ਜੀ। ਜਿਹੜਾ ਕਾਨੂੰਨ ਹੈ, ਉਹਦਾ ਸੰਬੰਧ ਮਨੁੱਖ ਦੇ ਅੰਦਰੂਨੀ ਵਿਹਾਰ ਨਾਲ ਨਹੀਂ, ਬਾਹਰੀ ਵਿਹਾਰ ਨਾਲ ਹੁੰਦਾ ਹੈ। ਅਸੀਂ ਮਨ ਵਿੱਚ ਕੀ ਸੋਚ ਰਹੇ ਹਾਂ, ਆਪਣੇ ਬਾਰੇ ਕੀ ਸੋਚ ਰਹੇ ਹਾਂ, ਸਾਡੇ ਮਨ 'ਚ ਕੀ ਚੱਲ ਰਿਹਾ ਹੈ, ਉਹਦੇ ਬਾਰੇ ਕਾਨੂੰਨ ਕੁਝ ਨਹੀਂ ਕਰ ਸਕਦਾਗਾ। ਸਾਡਾ ਦੂਜਿਆਂ ਨਾਲ ਵਿਹਾਰ ਕਿਹੋ ਜਿਹਾ ਹੈ, ਉਹਦੇ ਬਾਰੇ ਹੀ ਕਾਨੂੰਨ ਜਿਹੜਾ ਹੈ ਉਹਦੀ ਵਰਤੋਂ ਹੋ ਸਕਦੀ ਹੈ ਜਾਂ ਸਾਡੇ ਬਾਹਰੀ ਵਿਹਾਰ ਨੂੰ ਹੀ ਨਿਯਮਤ ਉਹ ਕਰ ਸਕਦਾ ਹੈ। ਪ੍ਰਸ਼ਨ ਨੰਬਰ 9, ਕਾਨੂੰਨ ਡੈਸ਼ ਦੀ ਇੱਛਾ ਦਾ ਪ੍ਰਗਟਾਵਾ ਹੁੰਦਾ ਹੈ। ਕਾਨੂੰਨ ਰਾਜ ਦੀ ਇੱਛਾ ਦਾ ਪ੍ਰਗਟਾਵਾ ਹੁੰਦਾ। ਰਾਜ ਜਿਸ ਤਰੀਕੇ ਨਾਲ ਵਿਵਸਥਾ ਨੂੰ, ਸ਼ਾਸਨ ਪ੍ਰਕਿਰਿਆ ਨੂੰ ਚਲਾਉਣਾ ਚਾਹੁੰਦਾ ਹੈ, ਉਸੇ ਤਰ੍ਹਾਂ ਦੇ ਕਾਨੂੰਨ ਦੀ ਨਿਰਮਾਣ ਕਰਦਾ ਹੈ। ਪ੍ਰਸ਼ਨ ਨੰਬਰ 10, ਸਮਾਜ ਵਿੱਚ ਰਹਿੰਦੇ ਹੋਏ ਸੰਪਤੀ ਦੀ ਵੰਡ, ਵੇਚਣ, ਖਰੀਦਣ ਜਾਂ ਲੈਣ ਦੇਣ ਨਾਲ ਸੰਬੰਧਿਤ ਝਗੜੇ ਦਾ ਹੱਲ ਕਿਸ ਕਾਨੂੰਨ ਰਾਹੀਂ ਕੀਤਾ ਜਾਵੇਗਾ? ਤਾਂ ਉੱਤਰ ਹੈ ਜੀ ਵਿਅਕਤੀਗਤ ਕਾਨੂੰਨ ਰਾਹੀਂ। ਜਿਹੜਾ ਵਿਅਕਤੀਗਤ ਕਾਨੂੰਨ ਹੈ, ਉਸ ਦੇ ਰਾਹੀਂ ਜਿਹੜੇ ਇਸ ਤਰ੍ਹਾਂ ਦੇ ਮਸਲੇ ਨੇ, ਖਰੀਦ ਫਰੋਖਤ, ਵੇਚਣ ਦੇ, ਸੰਪਤੀ ਦੀ ਵੰਡ ਦੇ ਝਗੜੇ ਆ, ਉਹਨਾਂ ਨੂੰ ਹੱਲ ਕੀਤਾ ਜਾਂਦਾ ਹੈ। ਇਹ ਸੀ ਸਾਡਾ ਅੱਜ ਦਾ ਟੌਪਿਕ ਕਾਨੂੰਨ, ਉਸ ਦੇ ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਉਮੀਦ ਹੈ ਤੁਸੀਂ ਇਹਨਾਂ ਪ੍ਰਸ਼ਨਾਂ ਨੂੰ ਚੰਗੀ ਤਰ੍ਹਾਂ ਪੜ੍ਹਿਆ ਅਤੇ ਸਮਝਿਆ ਹੋਵੇਗਾ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਹੈ ਔਰ ਇਸ ਦੇ ਨਾਲ ਹੀ ਇੱਕ ਜਾਣਕਾਰੀ ਹੈ ਤੁਹਾਡੇ ਲਈ। ਮੈਂ ਟਰੈਵਲਿੰਗ, ਹਾਈਕਿੰਗ, ਟਰੈਕਿੰਗ, ਸਾਈਕਲਿੰਗ ਜਾਣਕਾਰੀ ਨਾਲ ਭਰਪੂਰ ਟਰੈਵਲਿੰਗ ਦੀਆਂ ਵੀਡੀਓ ਅਪਲੋਡ ਕਰਦਾ ਹਾਂ। ਉਹਦੇ ਲਈ ਮੈਂ ਇੱਕ ਅਲੱਗ ਤੋਂ ਚੈਨਲ ਬਣਾਇਆ ਹੈ ਔਨ the ਗੋ। ਤੁਸੀਂ ਇਸ ਚੈਨਲ ਦੇ ਕਮਿਊਨਿਟੀ ਬਾਕਸ ਦੇ ਵਿੱਚ ਜਾ ਕੇ ਉਸ ਚੈਨਲ ਨੂੰ ਜਿਹੜਾ ਹੈ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ।